ਆਸ਼ੂ ਦੀ ਘਟੀਆ ਕੰਪਨੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਬਿੱਟੂ ਜੀ, ਟਾਵਰ ਨੂੰ ਲੈ ਕੇ ਧਰਨਾ ਲਾਇਆ ਸੀ, ਕੀ ਬਣਿਆ, ਕੀ ਰਿਸਪਾਂਸ ਅਫਸਰਾਂ ਦਾ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਹੈ ਤੇ ਵੱਖ-ਵੱਖ ਭਾਰਤੀ ਕਿਸਾਨ ਯੂਨੀਅਨ ਮਾਲਵਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਫਤਿਹ, ਇਹ ਸਾਰੀਆਂ ਜਥੇਬੰਦੀਆਂ ਸੀਗੀਆਂ। ਹੋਰ ਭਰਾਤਰੀ ਜਥੇਬੰਦੀਆਂ, ਆਂਗਣਵਾੜੀ ਸਾਡੀਆਂ ਭੈਣਾਂ ਯੂਨੀਅਨ, ਉਹ ਵੀ ਪਹੁੰਚੀਆਂ।
ਪੰਜਾਬ ਖੇਤ ਮਜ਼ਦੂਰ ਯੂਨੀਅਨ।
ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ, ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ। ਅੱਜ ਅਸੀਂ ਤਿੰਨ ਘੰਟੇ ਨਗਰ ਕੌਂਸਲ ਗਿੱਦੜਬਾਹਾ ਮੂਹਰੇ ਧਰਨਾ ਲਾਇਆ। ਉਸ ਤੋਂ ਬਾਅਦ ਇੱਕ ਘੰਟਾ ਅਸੀਂ ਚੌਂਕ ਸੰਕੇਤਕ ਜਾਮ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਦੇ ਥੋੜਾ ਜਿਹਾ ਟੀਕਾ ਲੱਗਿਆ ਪ੍ਰਸ਼ਾਸਨ ਦੇ। ਆ ਨਗਰ ਕੌਂਸਲ ਦੇ ਈਓ ਸਾਹਿਬ ਪਹੁੰਚੇ, ਤਹਿਸੀਲਦਾਰ ਸਾਹਿਬ ਆਏ ਤੇ ਆ ਕੇ ਸਾਨੂੰ ਆਂਹਦੇ ਵੀ ਭਾਈ ਅਸੀਂ ਕੰਪਨੀ ਨਾਲ ਗੱਲਬਾਤ ਕਰਦੇ ਹਾਂ, ਆਓ ਆਪਾਂ ਮੀਟਿੰਗ ਕਰੀਏ। ਅੱਜ ਸਾਡਾ ਸਾਰੀਆਂ ਜਥੇਬੰਦੀਆਂ ਦਾ ਸੰਕੇਤਕ ਸੀਗਾ ਤੇ ਜਦੋਂ ਇੱਥੇ ਆਏ ਆ, ਆਂਹਦੇ ਆਪਾਂ ਆਜੋ ਫੋਨ ਫਾਨ ਲਾ ਲਈਏ, ਕੰਪਨੀ ਵਾਲਿਆਂ ਨੂੰ ਮੀਟਿੰਗ ਕਰਦੇ ਆ। ਤੇ ਈਓ ਸਾਹਿਬ ਤਾਂ ਜੇ ਨੰਬਰ ਹੀ ਭਾਲੀ ਜਾਂਦੇ ਆ, ਉਹ ਆਂਹਦੇ ਤੁਸੀਂ ਭਾਲ ਕੇ ਦਿਓ ਨੰਬਰ, ਤੇ ਉਲਟੇ ਸਾਨੂੰ ਆਂਹਦੇ ਜੀ ਸੋਨੂੰ ਦੇ ਦਿੰਦੇ ਆ ਨੰਬਰ, ਤੁਸੀਂ ਗੱਲ ਕਰ ਲਓ। ਵੀ ਭਾਈ ਈਓ ਸਾਹਿਬ, ਲੱਖ ਦੋ ਲੱਖ ਰੁਪਈਆ ਮਹੀਨੇ ਦਾ ਤੂੰ ਲਵੇਂ ਤੇ ਫੋਨ ਆਂਹਦੇ ਆ ਬਿੱਟੂ ਤੂੰ ਲਾ ਲਾ, ਹੈ ਫੋਨ ਬਿੱਟੂ ਲਾਵੇ। ਇਹ ਗੱਲ ਕਿੱਧਰ ਨੂੰ ਗਈ? ਢੁਕਵੀਂ ਕੁਰਸੀ ਪੱਚੀ ਹਜ਼ਾਰ ਵਾਲੀ ਤੇ ਤੂੰ ਬੈਠੇ, ਏਸੀ ਕਮਰੇ 'ਚ ਤੂੰ ਬੈਠੇ ਤੇ ਤੁਹਾਡੇ ਇੱਕ ਸੌ ਪੈਂਤੀ ਫੁੱਟ ਦਾ ਟਾਵਰ ਲੱਗੀ ਜਾਂਦਾ ਹੈ ਗੈਰ ਮਨਜ਼ੂਰੀ ਤੋਂ। ਤੁਹਾਨੂੰ ਇਹ ਨਹੀਂ ਪਤਾ ਉਹ ਕੰਪਨੀ ਕੌਣ ਆ, ਲਾਈ ਕੌਣ ਜਾਂਦਾ। ਤੇ ਜੇ ਬਾਈ ਇੱਥੇ ਰੇਹੜੀ ਵਾਲਾ ਕੋਈ ਰੇਹੜੀ ਲਾ ਲੇ ਨਜਾਇਜ਼ ਤੇ ਫੱਟ ਪਰਚਾ ਦੇ ਦਿੰਦੇ ਆ, ਜਾ ਕੇ ਉਹਦੀ ਟਿੰਡ ਫੋੜੀ ਚੁਕਾ ਦਿੰਦੇ ਆ। ਜੇ ਕੋਈ ਖੋਖਾ ਲਾ ਲੇ ਮਜਬੂਰੀ ਦੇ ਵਿੱਚ, ਕੋਈ ਦੋ ਬ- ਦਾਣੇ ਕਰਕੇ ਉਹਦੇ ਬੱਚਿਆਂ ਦੇ ਢਿੱਡ ਭਰਦਾ ਤੇ ਉਹਦੇ ਫੱਟ ਜਾ ਕੇ ਤੁਹਾਨੂੰ ਪਤਾ ਲੱਗ ਜਾਂਦਾ, ਉਹ ਤੇ ਰੋਅਬ ਮਾਰਨ ਲੱਗ ਜਾਂਦੇ ਹੋ। ਕੰਪਨੀ ਦਾ ਯਾਰ ਤੁਹਾਨੂੰ ਪਤਾ ਨਹੀਂ ਲੱਗਦਾ। ਹੁਣ ਭਾਈ ਅਸੀਂ ਇਹ ਵਿਚਾਰਿਆ ਵੀ ਜਿਵੇਂ ਹਰਬੰਸ ਨੇ ਕਿਹਾ ਸੀ ਕੋਟਲੀ ਨੇ ਵੀ ਇਹਨਾਂ ਦੀਆਂ ਜੇਬਾਂ ਦੇ ਵਿੱਚੋਂ ਭਾਈ ਕਢਾਉਣਾ, ਤੁਹਾਡੀ ਲੜਾਈ ਵੇਖੋ ਕਿਹਦੇ ਨਾਲ ਹੈ। ਤੇ ਸਾਨੂੰ ਭਾਈ ਉਹ ਗੱਲ ਤੇ ਵਾਕਈ ਪ੍ਰਧਾਨ ਨੇ ਜਿਵੇਂ ਕਿਹਾ ਹੈ, ਇਹ ਸਾਡੀ ਲੜਾਈ ਛੋਟੀ ਮੋਟੀ ਨਹੀਂ, ਇਹ ਕਾਰਪੋਰੇਟਾਂ ਦੇ ਨਾਲ ਆ। ਉਹਨਾਂ ਦੇ ਗੀਝੇ ਤੋਂ ਮੁਆਵਜ਼ਾ ਦਿਵਾਉਣਾ ਕੋਈ ਬੱਚਿਆਂ ਦਾ ਖੇਡ ਨਹੀਂਗਾ ਤੇ ਕੋਈ ਗੁੱਡੀਆਂ ਦਾ ਖੇਡ ਨਹੀਂ। ਇਹ ਭਾਈ ਸ਼ਿਵਰਾਜ ਰਾਜੂ ਪੱਤਰਕਾਰ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ ਪਿੰਡ 'ਚ ਰਹਿੰਦਾ ਹੈ। ਉਹਦਾ ਭਰਾਵੋ ਘਰ ਡਿੱਗ ਪਿਆ, ਕਾਰ ਵਿੱਚ ਨੱਪੀ ਗਈ, ਕਣਕ ਵਾਲੇ ਡਰਮ ਨੱਪੇ ਗਏ, ਮੋਟਰਸਾਈਕਲ ਨੱਪੇ ਗਏ, ਸਾਈਕਲ ਪੇਟੀਆਂ ਨੱਪੀਆਂ ਗਈਆਂ, ਪੰਜ ਲੱਖ ਦਾ ਨੁ- ਨੁਕਸਾਨ ਹੋ ਗਿਆ। ਇੱਕ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਹੈ ਤੇ ਇੱਕ ਆਮ ਪਰਿਵਾਰ ਦੇ ਵਿੱਚੋਂ ਤੇ ਖੁਰਨੀ ਬਣਾਉਣ ਨੂੰ ਭਰਾਵੋ ਅੱਜ ਸਾਧਨ ਨਹੀਂਗਾ, ਸਾਡੇ ਹਾਲਾਤ ਇਹ ਹੈ। ਤੇ ਅੱਜ ਉਹ ਬਰਾਂਡਾ ਕਿੱਥੋਂ ਖੜਾ ਕਰੇ? ਉਹਦੇ ਸਬੰਧ ਦੇ ਵਿੱਚ ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦੇ ਆ, ਸਾਰੀਆਂ ਹੀ ਜਿਹੜੀਆਂ ਇੱਥੋਂ ਮੁਕਤਸਰ ਜ਼ਿਲ੍ਹੇ ਦੀਆਂ ਜਥੇਬੰਦੀਆਂ ਐ, ਇਹਨਾਂ ਨੂੰ ਬੇਨਤੀ ਕਰਦੇ ਆ, ਜਿਹੜੇ ਆਮ ਲੋਕ ਹੈ, ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ, ਵਪਾਰੀ ਹੈ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਭਾਈ ਸ਼ਿਵਰਾਜ ਰਾਜੂ ਦਾ ਆਪਾਂ ਸਾਥ ਦਈਏ, ਇਹਨੂੰ ਇਹਦਾ ਤੁਰੰਤ ਇਹਦਾ ਮੁਆਵਜ਼ਾ ਦਵਾਈਏ ਤੇ ਜਿਹੜਾ ਇਹਦਾ ਘਰ ਆ ਟੁੱਟਿਆ ਉਹਦਾ ਆਪਾਂ ਦੁਬਾਰਾ ਪਵਾਈਏ, ਇਹਨਾਂ ਤੋਂ ਨੁਕਸਾਨ ਦੀ ਭਰਪਾਈ ਕਰਾ ਕੇ। ਤੇ ਦੂਜੀ ਗੱਲ, ਉਹ ਟਾਵਰ ਉੱਥੋਂ ਪਟਾਈਏ, ਇਹ ਮੁਲਜ਼ਮਾਂ ਤੇ ਕਾਰਵਾਈ ਕਰਾਈਏ ਜਿਹੜਾ ਏਡੀ ਵੱਡੀ ਅਣਗਹਿਲੀ ਕੀਤੀ ਆ। ਉਹਦੇ ਸਬੰਧ 'ਚ ਅਸੀਂ ਚੌਦਾਂ ਤਰੀਕ ਨੂੰ ਦਿਨ ਸ਼ਨੀਵਾਰ ਅਸੀਂ ਗਿੱਦੜਬਾਹਾ ਚਰੰਜੀ ਲਾਲ ਪਾਰਕ ਦੇ ਵਿੱਚ, ਜਿਹੜਾ ਸੂਏ ਕੋਲੇ ਹੈ, ਵਾਟਰ ਵਰਕਸ ਦੇ ਬਿਲਕੁਲ ਨਾਲ ਹੈ, ਉੱਥੇ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਤੇ ਸਾਰੀਆਂ ਹੀ ਜਥੇਬੰਦੀਆਂ ਜਿੰਨੀਆਂ ਇੱਥੇ ਖੜੀਆਂ ਨੇ, ਕੈਮਰਾ ਘੁਮਾ ਲਾ ਭਾਈ, ਸਾਰਿਆਂ ਨੂੰ ਬੇਨਤੀ ਕਰਦੇ ਆ ਉਹਨਾਂ ਦੇ ਆਗੂਆਂ ਨੂੰ ਵੀ ਭਾਈ ਚੌਦਾਂ ਤਰੀਕ ਨੂੰ ਦਸ ਵਜੇ ਚਰੰਜੀ ਲਾਲ ਪਾਰਕ 'ਚ ਸੂਏ ਦੇ ਕੋਲੇ ਗਿੱਦੜਬਾਹਾ ਦੇ ਵਿੱਚ ਉੱਥੇ ਪਹੁੰਚਣਾ ਸਾਰਾ ਪੱਤਰਕਾਰ ਭਾਈਚਾਰਾ ਵੀ ਭਰਾਵੋ, ਅੱਜ ਤੁਹਾਡਾ ਚੌਥਾ ਥੰਮ ਤੁਸੀਂ ਪੱਤਰਕਾਰ, ਅੱਜ ਤੁਹਾਡੇ ਸਾਥੀ ਤੇ ਹਮਲਾ ਹੋਇਆ, ਕੱਲ ਨੂੰ ਤੁਹਾਡੇ ਤੇ ਵੀ ਹਮਲਾ ਹੋ ਸਕਦਾ ਹੈ ਤੇ ਇਹਦੇ ਲਈ ਮਾਨਸਿਕ ਤੌਰ ਤੇ ਲੜਨਾ ਪਊਗਾ ਰਲ ਮਿਲ ਕੇ। ਤੇ ਇਸ ਕਰਕੇ ਸਾਰੇ ਮੀਟਿੰਗ ਕਰਾਂਗੇ, ਫਿਰ ਸੋਲਾਂ ਤਰੀਕ ਨੂੰ ਵੱਡਾ ਪੱਧਰ ਤੇ ਫਿਰ ਐਕਸ਼ਨ ਕਰਾਂਗੇ। ਫਿਰ ਭਾਈ ਜਾਂ ਤਾਂ ਇਹ ਸਿਰ ਪਾੜ ਕੇ ਭੇਜਣਗੇ ਆਪਣੇ ਤੇ ਜਾਂ ਫਿਰ ਮੁਆਵਜ਼ਾ ਰਾਜੂ ਨੂੰ ਦਵਾ ਕੇ ਜਾਵਾਂਗੇ, ਇੱਕ ਕੋਸਾ ਤਲੀ ਤੇ ਰੱਖ ਕੇ ਆਪਾਂ ਲੈ ਕੇ ਜਾਵਾਂਗੇ। ਲੜਾਈ ਵੱਡੀ ਬਣ ਗਈ ਆ ਮਿੱਤਰੋ, ਇਹ ਵੱਡੀ ਲੜਾਈ ਬਣ ਗਈ ਹੈ ਤੇ ਇੱਥੇ ਗਿਣਤੀ ਚਾਹੀਦੀ ਹੈ, ਇੱਥੇ ਸਾਰਿਆਂ ਦਾ ਏਕਾ ਚਾਹੀਦਾ, ਇੱਥੇ ਇਕਜੁੱਟਤਾ ਚਾਹੀਦੀ ਹੈ, ਇੱਥੇ ਸਿਰ ਜੋੜ ਕੇ ਚੱਲਣਾ ਪਊਗਾ ਤੇ ਫੇਰ ਇਹਨੂੰ ਇਨਸਾਫ ਦਵਾਇਆ ਜਾਊਗਾ। ਲੜਾਈ ਤੁਹਾਡੀ ਕਾਰਪੋਰੇਟਾਂ ਦੇ ਨਾਲ ਹੈ, ਲੜਾਈ ਤੁਹਾਡੀ ਵੱਡੇ ਧਨਾਢਾਂ ਦੇ ਨਾਲ ਹੈ, ਲੜਾਈ ਤੁਹਾਡੀ ਕੰਪਨੀਆਂ ਦੇ ਨਾਲ ਹੈ। ਤੇ ਆਖਰ ਦੇ ਵਿੱਚ ਮੈਂ ਇੱਕ ਗੱਲ ਕਹੂੰਗਾ ਤੁਹਾਨੂੰ, ਕਾਰਪੋਰੇਟ ਤੁਹਾਡੇ ਚੁੱਲ੍ਹਿਆਂ ਤੇ ਆ ਗਏ ਐ, ਜ਼ਮੀਨਾਂ 'ਚ ਤਾਂ ਆ ਹੀ ਗਏ ਸੀ, ਕਾਰਪੋਰੇਟ ਤੁਹਾਡੀਆਂ ਛੱਤਾਂ ਤੇ ਆ ਗਏ ਐ, ਕਾਰਪੋਰੇਟ ਤੁਹਾਡੇ ਘਰਾਂ 'ਚ ਆ ਗਏ ਐ, ਕਾਰਪੋਰੇਟ ਤੁਹਾਡੀਆਂ ਗਲੀਆਂ 'ਚ ਆ ਗਏ ਐ, ਕਾਰਪੋਰੇਟ ਤੁਹਾਡੇ ਘਰਾਂ 'ਚ ਆ ਗਏ ਐ, ਕਾਰਪੋਰੇਟ ਤੁਹਾਡੇ ਸ਼ਹਿਰਾਂ 'ਚ ਆ ਗਏ ਐ ਤੇ ਕਾਰਪੋਰੇਟ ਤੁਹਾਡੇ ਕੋਠੇ ਦੀਆਂ ਛੱਤਾਂ ਤੇ ਵੀ ਆ ਗਏ ਐ। ਇਸ ਕਰਕੇ ਅਸੀਂ ਆਖਦੇ ਹਾਂ ਟਾਵਰ ਪੰਜ ਕਿਲੋਮੀਟਰ ਪਿੰਡੋਂ ਬਾਹਰ ਹੋਣੇ ਚਾਹੀਦੇ ਆ। ਠੀਕ ਆ, ਮੋਬਾਈਲੀ ਯੁੱਗ ਹੈ, ਮਸ਼ੀਨਰੀ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਪਰ ਬਾਈ ਘਰਾਂ ਦੇ ਵਿੱਚ ਨਹੀਂ ਲੱਗਦੇ ਹੁੰਦੇ ਟਾਵਰ। ਤੇ ਇਹ ਬੇਨਤੀ ਕਰਦੇ ਹਾਂ ਆਖਰ ਦੇ ਵਿੱਚ ਚੌਦਾਂ ਤਰੀਕ ਦਿਨ ਸ਼ਨੀਵਾਰ, ਅੱਜ ਮਿੱਤਰੋ ਹੈਗਾ ਬੁੱਧਵਾਰ ਗਿਆਰਾਂ ਤਰੀਕ ਹੈ, ਕੱਲ ਨੂੰ ਨਹੀਂ ਪਰਸੋਂ ਨਹੀਂ ਚੌਥੇ ਚੌਥੇ ਆਪਣੀ ਮੀਟਿੰਗ ਆ ਦਸ ਵਜੇ ਗਿੱਦੜਬਾਹਾ ਦੇ ਵਿੱਚ ਚਰੰਜੀ ਲਾਲ ਪਾਰਕ ਸੂਏ ਦੇ ਨਾਲ, ਤੇ ਸੋਲਾਂ ਤਰੀਕ ਨੂੰ ਆਪਾਂ ਐਕਸ਼ਨ ਕਰਾਂਗੇ ਸਾਰੀਆਂ ਰਾਏ ਕਰਕੇ, ਜਥੇਬੰਦੀਆਂ ਵਿਚਾਰ ਕੇ। ਤੁਹਾਡਾ ਸਾਰਿਆਂ ਦਾ ਧੰਨਵਾਦ।